ਇਸ ਤੋਂ ਬਾਅਦ ਆਪਾਂ ਗੱਲਬਾਤ ਨੂੰ ਆਪਾਂ ਵੀ ਅੱਗੇ ਵੱਲ ਨੂੰ ਤੋਰੀਏ ਮਿੰਟੂ ਜੀ। ਇਧਰਲੇ ਪਾਸਿਓਂ ਪੰਜਾਬ ਦੇ ਵਿੱਚ ਚੋਣਾਂ ਵੀ ਮੁੱਕੀਆਂ ਤੇ ਚੋਣਾਂ ਜਿੱਤੀਆਂ ਵੀ ਹੈ। ਵੜਿੰਗ ਸਾਹਿਬ ਵੀ ਉਹਨਾਂ ਚੋਂ ਇੱਕ ਆ ਜਿਨ੍ਹਾਂ ਨੇ ਚੋਣਾਂ ਨੇਪਰੇ ਚਾੜੀਆਂ ਤੇ ਜਿਨ੍ਹਾਂ ਨੇ ਚੋਣ ਜਿੱਤੀ ਵੀ ਆ। ਹੁਣ ਕਹਿੰਦੇ ਕਿ ਬਾਈ ਉਹਨਾਂ ਦੀ ਪ੍ਰਧਾਨਗੀ ਇਸ ਵੇਲੇ ਮਿੰਟੂ ਜੀ ਚੈਲੰਜ ਹੋਇਆ ਪਿਆ ਉਹਨਾਂ ਦੀ ਪ੍ਰਧਾਨਗੀ ਨੂੰ।
ਦੇਖੋ,
ਆ ਸਕਦੀਆਂ ਮੁਸ਼ਕਲਾਂ ਸਾਹਮਣੇ।
ਕੱਲ ਪ੍ਰਗਟ ਸਿੰਘ ਦੇ ਸਮਰਥਕਾਂ ਨੇ ਇਸ ਗੱਲ ਦੀ ਮੰਗ ਚੁੱਕੀ ਆ। ਤੁਹਾਨੂੰ ਪਤਾ ਸਮਰਥਕ ਜਦੋਂ ਕਿਤੇ ਮੰਗ ਚੁੱਕਦੇ ਆ, ਉਹ ਚੁੱਕਦੇ ਤੇ ਉਹ ਹੀ ਨਜ਼ਰ ਆਉਂਦੇ ਆ, ਚੁਕਵਾਉਣ ਵਾਲੇ ਜਿਹੜੇ ਆ ਨਾ ਉਹ ਪਾਸੇ ਖਲੋਤੇ ਹੁੰਦੇ। ਕਈ ਵਾਰ ਤੁਹਾਨੂੰ ਪਤਾ ਛੱਪਰ ਛੁੱਪਰ ਚੁੱਕਦੇ ਹੋਣ ਨਾ, ਤੇ ਪੁਰਾਣਾ ਬਜ਼ੁਰਗ ਜਿਹੜਾ ਹੁੰਦਾ ਉਹ ਡਾਂਗ ਦੇ ਸਹਾਰੇ ਖਲੋਤਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗਿਆ ਜੇ ਗਿਆ ਜੇ ਗਿਆ ਜੇ ਗਿਆ ਜੇ।
ਹਾਂ, ਉਹ ਨਾਲ ਆਇਸ਼ਾ ਆਇਸ਼ਾ ਬਸ। ਹਾਂ ਜੀ
ਹਾਂਜੀ, ਤਾਂ ਮਤਲਬ ਕਿ ਹੱਲਾਸ਼ੇਰੀ ਕਿਤੋਂ ਹੋਰ ਵੀ ਮਿਲ ਰਹੀ ਹੁੰਦੀ ਆ। ਇਸ ਕਰਕੇ ਦੇਖੋ, ਇਹ ਜਿਹੜਾ ਬਿਆਨ ਆ ਉਹਨੂੰ ਆਪਾਂ ਥੋੜਾ ਲੈ ਸਕਦੇ ਹਾਂ ਇਸ ਐਂਗਲ ਤੋਂ ਕਿ ਸ਼ਾਇਦ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਹਲਚਲ ਹੈ ਕਿ ਬਾਈ ਕਾਂਗਰਸ ਟਰੈਕ ਤੇ ਆ ਰਹੀ ਆ, ਉੱਤੇ ਵੀ ਪੰਜਾਬ ਦੇ ਵਿੱਚ ਵੀ, ਤਾਂ ਵਾਗਡੋਰ ਜਿਹੜੀ ਆ ਉਹ ਕਿਸ ਦੇ ਕੋਲ ਹੈ।
ਜੀ।
ਹੁਣ ਰਾਜਾ ਵੜਿੰਗ ਬਾਰੇ ਇਹ ਕਿਹਾ ਗਿਆ ਕਿ ਰਾਜਾ ਵੜਿੰਗ ਤਾਂ ਹੁਣ ਦਿੱਲੀ ਦੀ ਰਾਜਨੀਤੀ 'ਚ ਦਾਖਲ ਹੋ ਰਹੇ ਆ, ਤੇ ਚਾਹੀਦਾ ਕਿ ਬਾਈ ਪ੍ਰਧਾਨ ਫਿਰ ਕੋਈ ਐਸਾ ਬਣਾਇਆ ਜਾਵੇ ਜੋ ਫੁੱਲ ਟਾਈਮ ਪੰਜਾਬ ਦੀ ਸੇਵਾ ਕਰੇ।
ਪੁਆਇੰਟ ਤਾਂ ਬੜਾ ਵੈਲਿਡ ਕੱਢ ਕੇ ਲਿਆਂਦਾ,
ਵੈਲਿਡ ਕੱਢ ਕੇ ਲੈ ਆਂਦਾ। ਹੁਣ ਰਾਜਾ ਵੜਿੰਗ ਵਾਸਤੇ ਦਿੱਕਤ ਇਹ ਆ ਕਿ ਉਹ ਨਾ ਤਾਂ ਹੁਣ ਐਮਪੀਸ਼ਿਪ ਛੱਡ ਸਕਦੇ ਆਪਦੀ, ਤੇ ਨਾ ਹੀ ਹੁਣ ਇਹ ਕਹਿ ਸਕਦੇ ਆ ਕਿ ਹਾਂ ਜੀ ਮੈਂ ਕੋਈ ਗੱਲ ਨਹੀਂ ਦਿੱਲੀ ਵੀ ਟਾਈਮ ਫੁੱਲ ਦੇ ਦੂੰਗਾ ਤੇ ਇੱਥੇ ਵੀ ਫੁੱਲ ਟਾਈਮ ਦੇ ਦੂੰਗਾ।
ਤੇ ਫਿਰ ਗਿੱਦੜਬਾਹਾ ਵੀ ਨਿਕਲ ਜੂਗਾ ਵਿੱਚੋਂ।
ਹਾਂਜੀ, ਗਿੱਦੜਬਾਹਾ ਵਾਲਾ ਵੀ ਮਸਲਾ ਆ ਗਿਆ। ਸੋ ਇਸ ਕਰਕੇ ਇਹਨਾਂ ਦੇ ਦਲ ਦੇ ਵਿੱਚ ਇਹ ਸਮੱਸਿਆ ਤੇ ਹੈਗੀ ਆ।
ਜੀ
ਪਰ ਰਾਜਾ ਵੜਿੰਗ, ਦੇਖੋ ਰਾਜਾ ਵੜਿੰਗ ਨਹੀਂ ਤਾਂ ਫਿਰ ਉਸ ਤੋਂ ਬਾਅਦ ਕੌਣ? ਪ੍ਰਤਾਪ ਸਿੰਘ ਬਾਜਵਾ ਤੇ ਵਿਰੋਧੀ ਧਿਰ ਦੇ ਨੇਤਾ ਹੈਗੇ ਹੀ ਹੈਗੇ ਆ, ਉਹਨਾਂ ਨੂੰ ਤੇ ਹੁਣ ਡਬਲ ਜ਼ਿੰਮੇਵਾਰੀ ਦੇਣੋਂ ਰਹੇ, ਕਿਉਂਕਿ ਰਸਤਾ ਤੇ ਉਹਨਾਂ ਦਾ ਹੀ ਖਾਲੀ ਹੋਇਆ ਨਾ। ਚੰਨੀ ਵੀ ਨਿਕਲ ਗਏ, ਵੜਿੰਗ ਵੀ ਨਿਕਲ ਗਏ, ਜਾਂ ਸੁਖਜਿੰਦਰ ਰੰਧਾਵਾ ਉਹ ਵੀ ਨਿਕਲ ਗਏ। ਸੁੰਨੀਆਂ ਹੋ ਜਾਣ ਗਲੀਆਂ ਤੇ ਵਿੱਚ ਮਿਰਜ਼ਾ ਯਾਰ, ਫਿਰ ਇਹ ਮਾਹੌਲ ਤੇ ਐਸਾ ਬਣ ਗਿਆ। ਤਾਂ ਗੱਲ ਇਹ ਆ ਕਿ ਫਿਰ ਜੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕੱਢ ਦਈਏ ਇਸ ਦੌੜ ਚੋਂ ਤਾਂ ਹੈ ਕੌਣ? ਹੁਣ ਜਾਂ ਤਾਂ ਹਰਦਿਆਲ ਕੰਬੋਜ ਹੋਰਾਂ ਨੂੰ ਬਣਾ ਦਿਓ, ਫਿਰ ਹੋਰ ਕੀ ਆ, ਜਲਾਲਪੁਰ ਵਾਲਿਆਂ ਨੂੰ ਬਣਾ ਦਿਓ, ਜਾਂ ਤਾਂ ਇਹ ਹੈ, ਤੇ ਜਾਂ ਫਿਰ ਲੈ ਦੇ ਕੇ ਤੁਹਾਡੇ ਕੋਲ ਕੌਣ ਰਹਿੰਦਾ? ਰਾਣਾ ਗੁਰਜੀਤ। ਬਿਆਨ ਵੀ ਉਧਰੋਂ ਆ ਰਿਹਾ ਦੁਆਬੇ ਬੰਨੀਓਂ। ਤਾਂ ਰਾਣਾ ਗੁਰਜੀਤ ਕੱਲ ਕਹਿ ਵੀ ਰਹੇ ਸੀ ਕਿ ਜੇ ਅਨੰਦਪੁਰ ਸਾਹਿਬ ਦੀ ਟਿਕਟ ਮੈਨੂੰ ਦੇ ਦਿੰਦੇ ਤੇ ਮੈਂ 1.5 ਲੱਖ ਨਾਲ ਜਿੱਤ ਕੇ ਸੀਟ ਤੁਹਾਡੀ ਝੋਲੀ ਪਾ ਦੇਣੀ ਸੀਗੀ। ਇਹ ਸਾਰਾ ਕੁਝ ਵੀ ਨਾਲ ਚੱਲ ਰਿਹਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਪ੍ਰਧਾਨ ਦੀ ਸੇਲੀ ਟੋਪੀ ਜਿਹੜੀ ਆ ਉਹਨੂੰ ਹਾਸਲ ਕਰਨ ਵਾਸਤੇ ਅੰਦਰ ਖਾਤੇ ਦੌੜ ਸ਼ੁਰੂ ਹੋ ਚੁੱਕੀ ਆ।
ਜੀ।
ਤਾਂ ਰਾਣਾ ਗੁਰਜੀਤ ਖੁਦ ਤੇ ਨਹੀਂ ਆ ਕੇ ਕਹਿਣਗੇ, ਪਰ ਰਾਣਾ ਗੁਰਜੀਤ ਦੀ ਸੰਭਾਵਨਾ ਜਿਹੜੀ ਆ ਉਹ ਬਣਾ ਸਕਦੇ ਆ ਆਸੇ-ਪਾਸੇ ਵਾਲੇ।
ਸਮਝਦੇ ਹੋ ਨਾ?
ਜੀ।
ਤਾਂ ਮਾਹੌਲ ਤਾਂ ਬਣਾਇਆ ਜਾ ਸਕਦਾ ਨਾ, ਉਹ ਕਿਤੇ ਨਾ ਕਿਤੇ ਫਿਰ ਦਿਖਾਈ ਦੇ ਰਿਹਾ ਹੈ।
ਮਾਹੌਲ ਹਾਂ ਫਿਰ
ਤਾਂ ਇੰਟਰਸਟਿੰਗ ਆ ਕਿ ਜੋ ਪ੍ਰਧਾਨਗੀ ਨੂੰ ਲੈ ਕੇ ਇਸ ਵੇਲੇ ਕੁਝ ਆਵਾਜ਼ਾਂ ਉੱਠ ਰਹੀਆਂ ਨੇ, ਕੁਝ ਖਬਰਾਂ ਜਿਹੜੀਆਂ ਚੱਲ ਰਹੀਆਂ ਨੇ ਕਿ ਉਹਦਾ ਕੀ ਬਣੇਗਾ।
ਜੀ
ਹਾਲਾਂਕਿ raja warring ਨੇ, ਮੈਂ ਇਹ ਸਮਝਦਾ ਕਿ ਬਹੁਤ ਔਖੇ ਹਾਲਾਤ ਦੇ ਵਿੱਚ, ਹਾਲਾਂਕਿ raja warring ਨੂੰ ਇੱਕ ਐਡਵਾਂਟੇਜ ਮਿਲਿਆ। ਐਡਵਾਂਟੇਜ ਕਿਸ ਚੀਜ਼ ਦਾ ਮਿਲਿਆ ਕਿ ਲੜਾਈ ਜਿਹੜੀ ਸੀਗੀ ਨਾ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਵੀ ਬਣ ਗਈ ਕਿ ਮੋਦੀ ਵਰਸਸ ਰਾਹੁਲ ਜਾਂ ਕਾਂਗਰਸ, ਕਿ ਸਿੱਧਮ ਸਿੱਧਾ ਹੀ ਚੱਲੋ ਕੰਮ, ਜਾਂ ਤਾਂ ਮੋਦੀ ਨੂੰ ਵੋਟ ਪਾਓ, ਉਹਦਾ ਫਾਇਦਾ ਭਾਜਪਾ ਨੂੰ ਆਪਣੀ ਥਾਂ ਤੇ ਆ, ਤੇ ਦੂਸਰੇ ਪਾਸੇ ਕਾਂਗਰਸ ਨੂੰ ਇਸ ਗੱਲ ਦਾ ਫਾਇਦਾ ਹੋਇਆ, ਉਤਲੀ ਲੜਾਈ ਜਿਹੜੀ ਬਣ ਗਈ, ਕਿਉਂਕਿ ਆਪਣਾ ਜਿਹੜਾ ਪੰਜਾਬ ਦਾ ਇਲੈਕਸ਼ਨ ਸੀਗਾ ਉਹ ਸੈਂਟਰਲਾਈਜ਼ਡ ਹੀ ਰਿਹਾ ਹੈ, ਕਿਉਂਕਿ ਲੋਕਲ ਮੁੱਦਿਆਂ ਤੇ ਤਾਂ ਆਪਣਾ ਇਲੈਕਸ਼ਨ ਆਇਆ ਹੀ ਨਹੀਂ ਹੈ।
ਜੀ।
ਤੁਸੀਂ ਵੀ ਇਸ ਗੱਲ ਦੇ ਗਵਾਹ ਹੋ, ਸ਼ਾਇਦ ਸਹਿਮਤ ਹੋਵੋਗੇ ਮੇਰੀ ਇਸ ਗੱਲ ਦੇ ਨਾਲ ਕਿ ਕਿਸੇ ਲੋਕਲ ਮੁੱਦੇ ਤੇ ਤਾਂ ਆਪਣਾ ਇਲੈਕਸ਼ਨ ਚੱਲਿਆ ਹੀ ਨਹੀਂ ਇੱਥੇ।
ਨਹੀਂ,
ਸਗੋਂ ਆਪਾਂ ਅਪੀਲ ਕਰਦੇ ਰਹੇ, ਦਲੀਲ ਦਿੰਦੇ ਰਹੇ ਕਿ ਲੋਕਲ ਮੁੱਦਿਆਂ ਤੇ ਇਲੈਕਸ਼ਨ ਹੋਣਾ ਚਾਹੀਦਾ, ਪਰ ਆਪਣਾ ਡੀਸੈਂਟਰਲਾਈਜ਼ਡ ਨਹੀਂ ਹੋਇਆ ਇਲੈਕਸ਼ਨ, ਸੈਂਟਰਲਾਈਜ਼ਡ ਰਿਹਾ। ਤਾਂ raja warring ਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਫਾਇਦਾ ਮਿਲਿਆ, ਪਰ ਬਾਵਜੂਦ ਇਸ ਦੇ raja warring ਦੀ ਮਿਹਨਤ ਤਾਂ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਲਜ਼ਾਮ ਲੱਗੇ ਕਿ ਬਈ ਇਹ ਰਲ ਗਏ ਆ, ਇੱਥੋਂ ਤੱਕ ਕਿ ਪੱਪੀ ਦੇ ਮੁੰਡੇ ਨੇ ਤੇ ਚੋਣਾਂ ਵਾਲੇ ਦਿਨ ਦੁਪਹਿਰੇ ਰੌਲਾ ਪਾ ਦਿੱਤਾ ਕਿ ਉਹ ਤੇ ਹਾਂਜੀ ਉਹ ਤੇ ਸਾਨੂੰ ਸਮਰਥਨ ਦੇ ਗਏ।
ਮੂੰਹ ਮਿੱਠਾ ਕਰਾਉਣ ਨੂੰ ਫਿਰਦੇ ਸੀ।
ਤਾਂ ਮਤਲਬ ਕਿ ਬਾਵਜੂਦ ਇਸ ਦੇ ਕਾਂਗਰਸ ਦੇ ਸਿਰ ਤੇ ਸਿਹਰਾ ਜਿਹੜਾ ਹੈ ਜਿੱਤ ਦਾ raja warring ਨੇ ਬੰਨਿਆ, ਤਾਂ ਉਹ ਠੀਕ ਆ, ਐਡਵਾਂਟੇਜ ਵੀ ਸੀਗਾ, ਮਿਹਨਤ ਵੀ ਸੀਗੀ, ਪਰ ਕੀ raja warring ਹੀ ਅੱਗੇ ਇਸ ਸਾਰੀ ਟੀਮ ਦੀ ਕਮਾਨ ਲੈ ਕੇ ਜਾਣਗੇ ਜਾਂ ਕੋਈ ਹੋਰ, ਇਹ ਤਾਂ ਹੁਣ ਕਾਂਗਰਸ ਤੈਅ ਕਰੇਗੀ, ਪਰ ਹਲਚਲ ਜ਼ਰੂਰ ਸ਼ੁਰੂ ਹੋ ਗਈ ਆ।
ਜੀ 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 ਬਿਲਕੁਲ ਹਲਚਲ ਜ਼ਰੂਰ ਸ਼ੁਰੂ ਹੋ ਗਈ ਜੀ। ਇੱਧਰਲੇ ਪਾਸੇ ਤੋਂ ਇੱਕ ਵੀਰ ਦਾ ਉੱਪਰ ਕਮੈਂਟ ਸੀਗਾ ਜੀ, ਸਾਗਰ ਮਹਿਤਾ ਜੀ, ਇਹ ਕਹਿੰਦੇ ਕਿ ਭਰਤ ਭੂਸ਼ਣ ਆਸ਼ੂ ਨੂੰ ਵੀ ਬਣਾਇਆ ਜਾ ਸਕਦਾ ਪ੍ਰਧਾਨ ਜੀ, ਇੱਕ ਤੀਰ ਨਾਲ ਦੋ ਨਿਸ਼ਾਨੇ ਜੀ। ਦੋ ਨਿਸ਼ਾਨੇ ਨੇ, ਮੈਨੂੰ ਸਮਝ ਆਏ ਕਿਹੜੇ ਲਾਉਣ ਨੂੰ ਫਿਰਦੇ ਇਹ, ਕਹਿੰਦੇ ਕਿ
ਆ ਵੀ ਇੱਕ ਤੇ ਉਹ ਮਤਲਬ ਕਿ ਹਿੰਦੂ ਚਿਹਰਾ, ਤੇ ਦੂਸਰਾ ਕਿ ਉਹ ਜਾਣਗੇ ਨਹੀਂ ਕਿਤੇ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਨੇ ਸ਼ਹਿਰੋ ਸ਼ਾਇਰੀ ਕੱਲ ਕੀਤੀ ਸੀ ਕਿ ਬਈ ਰਾਹ ਵੀ ਜਿੱਦੀ ਨੇ, ਮੰਜ਼ਿਲ ਵੀ ਜਿੱਦੀ ਹੈ, ਪਰ ਕੱਲ ਨੂੰ ਵੇਖੀ ਜਾਊ ਕੀ ਹੋ ਗਏ, ਹੌਸਲੇ ਵੀ ਜਿੱਦੀ ਨੇ, ਤਾਂ ਕੁਝ ਇਸ ਤਰ੍ਹਾਂ ਦੀ ਸ਼ਹਿਰੋ ਸ਼ਾਇਰੀ ਵੀ ਕੀਤੀ, ਕਿਉਂਕਿ ਉਹਨਾਂ ਦੇ ਹਲਕੇ 'ਚੋਂ ਵੋਟਾਂ ਘਟ ਗਈਆਂ, ਜਿਹਦਾ ਆਪਾਂ ਜ਼ਿਕਰ ਵੀ ਕੀਤਾ ਸੀ ਵਿਸ਼ੇਸ਼ ਤੌਰ ਤੇ ਕਿ ਉਹ ਸਰਟੀਫਿਕੇਟ ਲੈਣ ਵੇਲੇ ਵੀ ਉਹਨਾਂ ਦੇ ਨਾਲ ਨਹੀਂ ਸਨ, ਜਸ਼ਨਾਂ ਦੇ ਵਿੱਚ ਵੀ ਨਾਲ ਨਹੀਂ ਸਨ।
ਜੀ ਜੀ, ਜੀ। ਜੀ
ਤੇ ਇਹਨਾਂ ਦੇ ਕਹਿਣ ਦਾ ਮਤਲਬ ਜਾਂ ਮਕਸਦ ਇਹੋ ਆ ਕਿ ਭਾਰਤ ਭੂਸ਼ਣ ਆਸ਼ੂ ਨੂੰ ਵੀ ਬਣਾਇਆ ਜਾ ਸਕਦਾ।
ਜੀ ਜੀ, ਕਿਤੇ ਨਾ ਕਿਤੇ ਥੋੜ੍ਹੀ ਗੱਲ ਮਾਲਵੇ 'ਚ ਰੱਖਣ ਨੂੰ ਫਿਰਦੇ ਹੋਣਗੇ ਕਾਂਗਰਸ ਵਾਲੇ ਕਿ ਬਈ ਉਤਲੇ ਪਾਸੇ, ਕਿ ਬਈ ਮਾਲਵਾ ਵਾਲੇ ਪਾਸੇ ਫੈਕਟਰ।
ਹਾਂਜੀ, ਇਹ ਵੀ ਹੈ, ਮਾਲਵਾ ਵੀ ਧਿਆਨਯੋਗ ਹੈ ਨਾ, ਤਾਂ ਦੁਆਬੇ ਚੋਂ ਰੌਲਾ ਵੀ ਇਸੇ ਕਰਕੇ ਪੈ ਰਿਹਾ ਹੋਏਗਾ ਨਾ ਕਿ ਬਾਈ ਮਾਲਵੇ 'ਚ ਹੁਣ ਸਾਰਾ ਕੁਝ ਕਾਹਤੋਂ ਦਈ ਜਾਣਾ।
ਜੀ
ਪਰ ਮਾਲਵਾ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਮਾਲ ਵਾਹਵਾ ਰੱਖਦਾ ਹੈ ਨਾ ਸੀਟਾਂ ਵਾਲਾ, ਜਾਂ ਕਹਿ ਲਓ ਕਿ ਭੂਗੋਲਿਕ ਤੌਰ ਤੇ।
ਹਾਂਜੀ ਜੀ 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 ਜੀ। ਚੌਧਰੀ ਸਾਹਿਬ ਕਹਿੰਦੇ ਕਿ ਕਾਂਗਰਸ ਜਿਹੜਾ ਡਾਕਟਰ ਧਰਮਵੀਰ ਗਾਂਧੀ ਨੂੰ ਆਪਣਾ ਪ੍ਰਧਾਨ ਬਣਾਵੇ ਜੀ, ਕਹਿੰਦੇ ਕਿ ਬਾਈ ਉਹ ਬਾਈ ਮੈਨੂੰ ਲੱਗਦਾ ਫਿਰ ਐਮਪੀ ਫਿਰ ਤਾਂ ਵੜਿੰਗ ਸਾਹਿਬ ਹੈਗੇ ਹੀ ਹੈਗੇ ਅੱਗੇ ਉਸ ਤਰ੍ਹਾਂ ਨਾਲ, ਤਾਂ ਫਿਰ ਕਿ ਵੜਿੰਗ ਸਾਹਿਬ ਜੇ ਐਮਪੀ ਵਜੋਂ ਵੀ ਕਰਨਾ ਨਾਲ ਕੰਮ ਕਾਜ ਤਾਂ ਫਿਰ ਤਾਂ ਵੜਿੰਗ ਸਾਹਿਬ ਹੀ ਬੈਠੇ ਹੋਏ ਨੇ, ਉਸ ਤੋਂ ਇਲਾਵਾ ਫਿਰ ਤਾਂ ਹਾਂ ਜੀ ਜੀ।
ਹਾਂ, ਫਿਰ ਤੇ ਹੈਗੇ ਹੀ ਨੇ ਉਹ।
ਪਰ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਇੱਧਰ, ਕਹਿੰਦੇ ਫਿਰ ਸਿੱਧੂ ਦਾ ਕੀ ਬਣੂਗਾ
ਨਹੀਂ, ਨਵਜੋਤ ਸਿੰਘ ਸਿੱਧੂ ਤੇ ਸਿਆਸੀ ਨਕਸ਼ੇ ਤੋਂ ਗਾਇਬ ਹੋ ਗਏ, ਇਸ ਤਰ੍ਹਾਂ ਜਿਵੇਂ ਗਧੇ ਦੇ ਸਿਰ ਤੋਂ ਸਿੰਗ ਜਾਂਦੇ ਨੇ, ਉਹ ਬਿਲਕੁਲ ਗਾਇਬ ਹੋ ਗਏ ਨੇ ਮੇਰੇ ਖਿਆਲ ਦੇ ਨਾਲ। ਮੈਨੂੰ ਨਹੀਂ ਪਤਾ ਕਿ ਉਹ ਵਰਲਡ ਕੱਪ ਵਾਲੀ ਜਿਹੜੀ ਕਮੈਂਟਰੀ ਟੀਮ ਹੈ ਉਹਦੇ 'ਚ ਹੈਗੇ ਆ ਕਿ ਨਹੀਂ ਹੈਗੇ, ਸ਼ਾਇਦ ਨਹੀਂ ਹੈਗੇ, ਕਿਉਂਕਿ ਵਰਲਡ ਕੱਪ ਵੀ ਐਤਕੀ ਅਮਰੀਕਾ 'ਚ ਰੱਖਿਆ, ਅਮਰੀਕਾ ਵਾਲਿਆਂ ਨੇ ਪਾਕਿਸਤਾਨ ਵਾਲਿਆਂ ਨੂੰ ਮਾਂਜ ਦਿੱਤਾ, ਉਹ ਵੀ ਬੜਾ ਘੈਂਟ ਮੈਚ ਸੀਗਾ।
ਜੀ।
ਤੇ ਗੱਲ ਇਹ ਆ ਕਿ ਜੇ ਤੇ ਉਹ ਕਮੈਂਟਰੀ ਵਾਲੇ ਕੰਟਰੈਕਟ ਦੇ ਵਿੱਚ ਅੱਗੇ ਨੇ ਤਾਂ ਫਿਰ ਤੇ ਗੱਲ ਹੀ ਖਤਮ ਆ।
ਹਾਂ, ਜੇ ਕੰਟਰੈਕਟ ਉੱਧਰ ਹੋ ਗਿਆ ਫਿਰ ਇੱਧਰਲੇ ਪਾਸੇ ਗੱਲ ਨਹੀਂ ਬਣਨੀ ਜੀ।
ਪਰ ਜੇ ਉਹ ਫ੍ਰੀ ਵੀ ਨੇ, ਜੇ ਉਹ ਫ੍ਰੀ ਵੀ ਨੇ ਤਾਂ ਉਹਨਾਂ ਨੇ ਨਾ ਇਲੈਕਸ਼ਨ ਤੋਂ ਪਹਿਲਾਂ ਨਾ ਬਾਅਦ ਚ ਕੋਈ ਗੱਲ ਕੀਤੀ ਹੈ, ਤੇ ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਮਨ ਸਮਝਾ ਲਿਆ ਕਿ ਬਾਈ ਛੱਡੋ ਖਹਿੜਾ ਹੁਣ। ਤੇ ਦੂਜੀ ਗੱਲ ਇਹ ਆ ਕਿ ਉਹਨਾਂ ਦਾ ਜਿਹੜਾ ਆਪੋਜ਼ਿਟ ਧੜਾ ਹੈ ਉਹ ਤੇ ਪੂਰਾ ਸਟਰੋਂਗ ਹੋ ਗਿਆ ਨਾ, ਦਰਸ਼ਨ ਬਰਾੜ ਤੋਂ ਲੈ ਕੇ ਧੀਮਾਨ ਸਾਹਿਬ, ਦੂਲੋ ਸਾਹਿਬ, ਉਹ ਸਾਰੇ ਬਿਲਕੁਲ ਪਾਸੇ ਕਰ ਦਿੱਤੇ ਗਏ ਨੇ,
ਉਹ ਤਾਂ ਪ੍ਰਧਾਨਗੀ ਤੋਂ ਵੀ ਰਾਜਾ ਵੜਿੰਗ ਦੀ ਪ੍ਰਧਾਨਗੀ ਨਿਬੜੇ ਨਾ ਨਿਬੜੇ ਤਾਂ ਪਤਾ ਨਹੀਂ, ਪਰ ਉਹ ਜ਼ਰੂਰ ਰੰਦਾ ਜ਼ਰੂਰ ਲਾ ਗਏ
ਉਹਨਾਂ ਨੇ ਨਿਬੇੜ ਦਿੱਤੇ ਤਕਰੀਬਨ ਨਵਜੋਤ ਸਿੰਘ ਸਿੱਧੂ ਦੇ ਏੜ ਗੇੜ ਵਾਲੇ।
ਜੀ।
ਤਾਂ ਗੱਲ ਇਹ ਆ ਕਿ ਹੁਣ ਤੁਸੀਂ ਦੇਖੋ ਕਿ ਨਵਜੋਤ ਸਿੰਘ ਸਿੱਧੂ ਨੇ ਕੋਈ ਜਿੱਤ ਤੇ ਮੈਨੂੰ ਨਹੀਂ ਲੱਗਦਾ ਟਵੀਟ ਵੀ ਕੀਤਾ ਹੋਵੇ, ਜਿੱਤ ਤੇ ਕੋਈ ਵਧਾਈ ਵੀ ਦਿੱਤੀ ਹੋਵੇ। ਤੇ ਦੂਜੀ ਗੱਲ ਜਿਹੜੀ ਆਪਾਂ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜਾ ਮੇਰੇ ਮੁਖਾਲਫ ਧੜਾ ਸੀਗਾ ਉਹ ਤੇ ਸਗੋਂ ਮਜ਼ਬੂਤ ਹੋਇਆ, ਕਮਜ਼ੋਰ ਨਹੀਂ ਹੋਇਆ, ਤਾਂ ਅੱਗੇ ਨਾਲੋਂ ਵੀ ਮਤਲਬ ਕਿ ਜ਼ਿਆਦਾ ਪੈਰ ਖਿੱਚੇ ਜਾਣਗੇ ਕਿ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ 'ਚ ਤਾਂ ਸਗੋਂ ਕੰਮ ਠੀਕ ਹੋ ਗਿਆ। ਇਹ ਹੁੰਦਾ ਤੇ ਇਹਨੇ ਆਪਣੀ ਡੀ ਨੂੰ ਹੀ ਸ਼ਾਇਦ ਕਿੱਕ ਮਾਰ ਦੇਣੀ ਸੀ। ਮਤਲਬ ਕਿ ਇਸ ਤਰ੍ਹਾਂ ਦੀ ਵੀ ਇੱਕ ਬੰਦੇ ਦੇ ਮਾਈਂਡ 'ਚ ਚੱਲ ਰਹੀ ਹੁੰਦੀ ਹੈ ਨਾ ਗੱਲ ਕਿ ਇਹ ਤੇ ਅੱਗੇ ਨਹੀਂ ਸੀ ਮਾਣ ਬਈ ਹੁਣ ਤਾਂ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਹੁਣ ਇਹਨਾਂ ਨੇ ਮੇਰੇ ਪੈਰ ਲੱਗਣ ਨਹੀਂ ਦੇਣੇ, ਇਹਦੇ ਨਾਲੋਂ ਚੰਗਾ ਕਿ ਠੀਕ ਹੈ ਕਮੈਂਟਰੀ ਦਾ ਕੋਈ ਕੰਟਰੈਕਟ ਹੋਰ ਮਿਲਦਾ ਸਾਈਨ ਕਰੋ, ਨਹੀਂ ਤੇ ਕਪਿਲ ਨੂੰ ਪੁੱਛ ਲਓ ਕਿ ਕੋਈ ਸੀਟ ਸੂਟ ਖਾਲੀ ਹੈ ਤੇ ਆਪਦਾ ਪੈਸਾ ਕਮਾਓ, ਤਾਲੀ ਵਜਾਓ।